ਨਹੀਂ ਤਾਂ ਆ ਜਿਹੜੀ ਵੋਟ ਚੋਰ ਗੱਦੀ ਛੋੜ, ਇਹ ਸਾਡੇ ਤੇ ਲਾਗੂ ਹੋ ਰਹੀ ਹੈ, ਇਸ ਸੀਟ ਤੇ ਲਾਗੂ ਹੁੰਦੀ ਹੈ ਵੀ ਇਹਦੀ ਸੀਟ ਤੇ ਜਿਨ੍ਹਾਂ ਨੇ ਵੋਟਾਂ ਚੋਰੀ ਕੀਤੀਆਂ, ਤੁਸੀਂ ਗੱਦੀ ਆਪ ਛੱਡੋ, ਸ਼ਰਮ ਕਰੋ ਵੀ ਤੁਸੀਂ ਇਹ ਵੋਟਾਂ ਨਾਲ ਜਿੱਤੇ ਹੋਏ ਹੋ, ਝੂਠੀਆਂ ਵੋਟਾਂ ਨਾਲ ਜਿੱਤੇ ਹੋਏ ਹੋ, ਸ਼ਰਮ ਆਣੀ ਚਾਹੀਦੀ ਹੈ ਜਦੋਂ ਤੁਹਾਨੂੰ ਲੋਕ ਹੀ ਨਹੀਂ ਪਸੰਦ ਕਰਦੇ। ਹੁਣ ਮੈਨੂੰ ਲੋਕ ਨਹੀਂ ਵੋਟ ਪਾਉਣ, ਕੋਈ ਪ੍ਰੋਬਲਮ ਨਹੀਂ, ਇਹਦਾ ਮਤਲਬ ਮੇਰੀ ਸੇਵਾ 'ਚ ਕੋਈ ਕਮੀ ਰਹਿ ਗਈ, ਮੈਂ ਨਹੀਂ ਕਰ ਸਕੀ ਲੋਕਾਂ ਨੂੰ ਖੁਸ਼।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਇਹਨਾਂ ਦੀ ਵਾਰਡ ਤੋਂ ਜਿਹੜੇ ਜੇਤੂ ਨੇ, ਜਿਸ ਭਾਵੇਂ ਉਹ ਜਾਅਲੀ ਵੋਟਾਂ ਨਾਲ ਜਿੱਤੇ ਗਏ ਨੇ, ਉਹ ਅਕਾਲੀ ਦਲ ਨਾਲ ਸੰਬੰਧ ਰੱਖਦੇ ਨੇ।
ਨਹੀਂ, ਮੈਂ ਇਹਦੇ ਬਾਰੇ ਮੈਂ ਦੱਸਦਾ।
ਹਾਂ।
ਕਿਉਂਕਿ ਜਿਹੜਾ ਆਪ ਦਾ ਕੈਂਡੀਡੇਟ ਸੀ, ਉਹ ਤੇ ਮੇਰੇ ਤੋਂ ਅੱਧੀ ਵੋਟ ਦੇ ਉੱਤੇ ਸੀ ਤੇ ਇਹਨਾਂ ਨੇ ਜਿਹੜੀ ਆ 150-200 ਵੋਟ ਪਵਾ ਕੇ ਜਿਹੜਾ ਅਕਾਲੀ ਦਲ ਵਾਲਾ ਜਿਤਾਇਆ, ਉਹ ਤਦ ਜਿਤਾਇਆ ਕਿ ਕਾਂਗਰਸ ਦਾ ਨੰਬਰ ਵੱਧ ਰਿਹਾ ਸੀ, ਕਾਂਗਰਸ ਦਾ ਮੇਅਰ ਬਣ ਰਿਹਾ ਸੀ। ਇਹਨਾਂ ਨੂੰ ਅਕਾਲੀ ਦਲ ਦੇ ਜਿੱਤਣ ਨਾਲ ਕੋਈ ਫਰਕ ਨਹੀਂ ਪੈਣਾ। ਇਹਨਾਂ ਨੂੰ ਇਹ ਸੀ ਵੀ ਕਾਂਗਰਸ ਨਹੀਂ ਜਿੱਤਣੀ ਚਾਹੀਦੀ। ਉਸ ਟਾਈਮ ਤੇ ਅਸੀਂ 42 ਮੈਂਬਰ ਸਾਂ, ਜੇ ਮੈਂ ਜਿੱਤਣਾ ਮੈਂ 43 ਹੋ ਜਾਣੇ, ਅਸੀਂ ਤੇ ਮੇਅਰ ਡਿਕਲੇਅਰ ਸਾਂ।
ਜਿਵੇਂ ਮਜੀਠੀਆ ਵੇਲੇ ਹੋਇਆ ਵੀ ਮਜੀਠੀਆ ਸਾਹਿਬ ਨੂੰ ਦੁਪਹਿਰੇ ਸਾਨੂੰ ਡੀਸੀ ਦੱਸ ਗਿਆ ਵੀ ਮਜੀਠੀਆ ਸਾਹਿਬ ਚਲੇ ਗਏ ਹਲਕਾ ਛੱਡ ਕੇ। ਕਿਉਂ? ਉਹਨਾਂ ਨੇ ਜਦੋਂ VOTING ਦਾ ਪੈਟਰਨ ਦੇਖਿਆ, ਉਹਨਾਂ ਨੇ ਕਿਹਾ ਮੈਂ ਤਾਂ ਇੰਨਾ ਡਰਾਇਆ, ਲੋਕਾਂ ਨੂੰ ਧਮਕਾਇਆ ਹੈ, ਪਰਚੇ ਕਰ ਦੂੰ, ਇਹ ਕਰ ਦੂੰ, ਵੋਟ ਤਾਂ ਮੈਨੂੰ ਹੀ ਪੈਣੀ ਹੈ, ਸਾਰੇ ਮੇਰੇ ਕਾਉਂਸਲਰ ਲੁਕੇ ਹੋਏ, ਘਰਾਂ ਦੇ ਅੰਦਰ ਬੰਦ ਕੀਤੇ ਹੋਏ, ਹੈ ਨਾ, ਡਰਾਏ ਇੰਨੇ ਹੋਏ ਸੀ ਕਿਉਂਕਿ ਕਦੇ ਵੀ ਪਰਚਾ ਤਾਂ ਇਹਨਾਂ ਦਾ ਕੀ ਪਤਾ ਕਦੋਂ ਪਰਚਾ ਕਿਵੇਂ ਪਾ ਦੇਣ ਕਿਸੇ ਤੇ। ਤਾਂ ਵੀ ਆਪਾਂ ਕਿੱਥੇ ਖੜੇ ਸੀ? 6000 ਵੋਟ ਤੇ ਹੀ ਹਾਰੇ ਹਾਂ। ਤੇ ਜਦੋਂ ਦੁਪਹਿਰ ਨੂੰ ਇਹਨਾਂ ਨੂੰ ਲੱਗਿਆ ਕਿ ਮੈਂ ਹਾਰ ਰਿਹਾ, ਇਹ ਸਾਰੀ ਵੋਟ ਟ੍ਰਾਂਸਫਰ ਕਰ ਗਿਆ ਉਹਨੂੰ, ਉਸ ਲੇਡੀ ਨੂੰ ਜਿਹਨੂੰ ਕੋਈ ਜਾਣਦਾ ਹੀ ਨਹੀਂ ਸੀ। ਉਹ ਹਨੇਰੀ ਦੇ ਵਿੱਚ ਉਹਨਾਂ ਨੇ ਪਾਤਾ। ਉਹਨੂੰ ਕੋਈ ਅੰਮ੍ਰਿਤਸਰ ਈਸਟ ਦਾ, ਉਹਨੂੰ ਇਹ ਨਹੀਂ ਪਤਾ ਸੀ ਵੀ ਐਮਐਲਏ ਬਣ ਕੇ ਕਰਨਾ ਕੀ ਹੁੰਦਾ। 2-3 ਸਾਲ ਤੋਂ ਵੈਸੇ ਨਹੀਂ ਉਹਨੂੰ ਸਮਝ ਆਇਆ ਵੀ ਫੋਨ ਕਿਹਨੂੰ ਕਰਨਾ।